ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਆ ਜੋ ਵੀ ਜੁੜੇ ਆ ਸਾਰੇ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਪਹੁੰਚੇ ਆ ਪਿੰਡ ਮਾਨ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਨਰਿੰਦਰ ਸਿੰਘ ਦੇ ਫਾਰਮ ਤੇ ਪਹੁੰਚੇ ਆ, ਕਰਦੇ ਆ ਵਧੇਰੇ ਜਾਣਕਾਰੀ ਸਾਂਝੀ। ਬਣੇ ਰਹੋ ਐਂਡ ਤੱਕ, ਪੁੱਛਦੇ ਆ ਕਿਵੇਂ ਦੇ ਰਹਿਣਗੇ ਇਹਦੇ ਭਾਅ ਭੱਤੇ। ਆਜੋ ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਕਾਇਮ ਸਿੱਧਾ?
ਵਧੀਆ ਹੈ, ਵਧੀਆ, ਕਿਰਪਾ ਮਹਾਰਾਜ ਦੀ।
ਸ਼ੁਕਰ ਹੈ ਜੀ। ਤੇ ਐਡਰੈਸ ਕਰੀਏ ਨੋਟ?
ਹਾਂਜੀ ਹਾਂਜੀ।
ਪਿੰਡ?
ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। Mobile number?
9914888419।
ਠੀਕ ਹੈ ਜੀ।
ਹਾਂਜੀ।
ਅੱਜ ਕਿੰਨੇ ਪਸ਼ੂਆਂ ਦੀ ਵੀਡੀਓ ਚਲਾਉਣੀ ਆ?
ਦੋ ਦੀ ਪਾਉਣੀ ਹੈ ਜੀ।
ਦੋ ਦੀ।
ਹਾਂਜੀ ਹਾਂਜੀ।
ਬੂਰੀ ਤੋਂ ਕਰੀਏ ਸ਼ੁਰੂਆਤ?
ਹਾਂਜੀ, ਪੂਰੀ ਦੀ ਗੱਭਣ ਆ।
ਬੂਰੀ ਨੀਲੀ ਦਾ ਵੀ ਤੋਂ ਹਨਾ।
ਹਾਂਜੀ ਹਾਂਜੀ, ਗੱਭਣ ਹੈ।
ਠੀਕ ਆ। ਕਿੰਨਵਾਂ ਸੂਆ ਆ ਗਈ?
ਇਹ ਦੂਜਾ ਸੂਆ ਜੀ।
ਦੂਸਰਾ ਸੂਆ ਆ ਗਈ ਹਨਾ।
ਹਾਂਜੀ ਹਾਂਜੀ।
ਕਿੰਨਾ ਕੁ ਸਮਾਂ ਰਹਿ ਗਿਆ ਸੂਣ ਚ?
ਤਕਰੀਬਨ ਇਹਦੇ ਦਿਨ ਦੋ ਚਾਰ ਭਾਵੇਂ ਹੁਣ ਲੈ ਜੇ ਵੱਧ ਤੋਂ ਵੱਧ।
ਤੇ ਕਿੰਨਾ ਕੁ ਦੁੱਧ ਭਾਂਡੇ ਚ ਪਾਇਆ ਉਹ ਪਹਿਲੇ ਸੂਏ?
ਪਹਿਲੇ ਸੂਏ ਆਂਦੇ ਵੀ 12 ਕੁ ਲੀਟਰ 13 ਰਿਹਾ ਵਾ।
ਵਾਹ ਵਾਹ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਦੂਜਾ ਬਟਨਾਂ ਵਾਲਾ ਚੱਡਾ ਆ ਗਿਆ ਹਨਾ, ਬਹੁਤ ਸੋਹਣਾ ਥਣ ਲੇਵਾ ਲੱਗਾ।
ਹਾਂਜੀ ਹਾਂਜੀ, ਬਹੁਤ ਪੋਲੀ ਪੂਰੀ ਛੱਟਾ ਵੀ ਕੋਈ।
ਤੋਰਾ ਤਰਾ ਕਰਵਾਈਏ ਖੋਲ ਕੇ ਚੈੱਕ।
ਹਾਂਜੀ ਹਾਂਜੀ, ਕਰਾ ਦਿਓ।
ਨੋਕ ਵਾਲਾ ਥਣ ਆ ਗਿਆ ਸੱਜਣੋ। 12 ਪਲੱਸ ਜਿਹੜਾ ਦੁੱਧ ਭਾਂਡੇ 'ਚ ਨੇ ਪਹਿਲੇ ਸੂਏ ਪਾਇਆ ਹੈ। ਦੂਜੇ ਨੂੰ ਬਿਲਕੁਲ ਤਿਆਰੀ ਆ, ਕੋਈ 8-10 ਦਿਨ ਦਾ ਸਮਾਂ ਜਿਹੜਾ ਰਹੇਗਾ ਸੂਣ ਦੇ ਵਿੱਚ। ਤੇ ਚੰਗੀ ਸੋਹਣੀ ਆ, ਸਿੰਗ ਸੁੰਗ ਨਿੱਕਾ। ਲਓ ਜੀ, ਕਿਆ ਬਾਤ ਹੈ। ਉਹ ਸਾਈਡ ਕਰ ਦੇਣਾ ਭਾਈ ਮੋਟਰਸਾਈਕਲ ਮਾੜਾ ਜਿਹਾ, ਉਹ ਮੋਟਰਸਾਈਕਲ ਇੱਧਰ ਕਰ ਦੇ ਭਾਈ।
ਹਾਂਜੀ।
ਲਿਓ ਜੀ,
ਅਰੇ ਯਾਰ।
ਲਓ ਲਓ, ਉਹ ਤਾਂ ਸਿੱਧਾ ਨਿਕਲ ਗਿਆ। ਲਓ ਜੀ, ਕਰੋ ਚੈੱਕ।
ਹੈਲੋ।
ਸੋਹਣੀ ਆ ਸੱਜਣੋ, ਥਣ ਲੇਵਾ ਬਹੁਤ ਸੋਹਣਾ ਲੱਗਾ।
ਠੀਕ ਠਾਕ, ਤੂੰ ਸੁਣਾ?
ਤੇ ਬੂਰੀ ਆ ਗਈ ਆ ਜੀ ਹਨਾ। ਬਾਈ ਜੀ ਬਹਿ ਜਾਓ ਇੱਥੇ ਮਾੜਾ ਜਿਹਾ, ਫੇਸ ਕੁਆਲਿਟੀ ਵਿਖਾ ਦਿਓ ਬਹਿ ਕੇ ਕੰਧ ਤੇ।
ਫੋਨ ਆਇਆ ਸੀ, ਮੈਂ ਉਹਨੂੰ ਵੇਖਿਆ ਕੋਈ ਨਹੀਂ, ਮੈਂ ਕਿਹਾ ਚੱਲ।
ਕੰਧ ਤੇ ਬਹਿ ਕੇ ਇਹਨਾਂ ਦਾ ਮੁਖੜਾ ਮਖੜਾ ਕਰਾਂ ਇੱਧਰ ਨੂੰ ਵਿਖਾ ਦਿਓ। ਵਾਹ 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 ਵਾਹ। ਤੇ ਬਾਈ ਜੀ ਕੀਮਤ ਕੀ ਕਰਤੀ?
ਇਹ ਕਿਰਾਈ ਤੁਰਦਾ ਕੋਈ ਨਹੀਂ, ਮੈਂ ਉਹਦੇ ਕਿੱਡਾ ਜਾਣਾ ਮਗਰ ਬਹਿ ਜਾ ਸਕਦਾ ਤੇ
ਕੀਮਤ ਇਹਦਾ ਜੀ 1.25 ਕਰਦੇ ਮੁੱਲ ਇਹਦਾ।
1,25,000।
ਹਾਂਜੀ
ਉਹ
ਮੈਂ ਡੇਰਾ ਢਿੱਲਾ
ਹਾਂਜੀ।
ਚੋਂ ਪਿਆਰ ਮੁਹੱਬਤ ਕਿੰਨੀ ਹੋ ਜਾਊਗੀ?
ਕਿੱਥੇ ਜਾਊਂਗਾ।
20 ਦੀ ਦੇ ਦਿਆਂਗੇ ਜੀ, ਇੱਕ ਵੀਹ ਦੀ।
ਇੱਕ ਵੀਹ ਦੀ। ਉਹ ਚੋਂ ਹੋਰ ਹੋ
ਹਾਂਜੀ ਹਾਂਜੀ।
ਮਹੀਨਾ ਆਹੋ ਖਲੋ ਜਾਓ ਦੋ ਚਾਰ
ਜਾਊਗੀ?
ਹੋਰ ਗੁੰਜਾਇਸ਼ ਪਾਉਣੀ ਆ, ਝੋਟੀ ਦੂਜੇ ਸੂਏ ਆ।
ਦਿਨ, ਚਲੋ ਫਿਰ ਚਾਚਾ ਪਿੱਛਾ ਹੋ ਹੀ ਜਾਣਾ ਤੇ ਆਹੋ ਖਲੋ ਜਾਓ ਦੋ ਚਾਰ
ਹੋਰ ਕਰ ਦਿਓ 2-3 ਹਜ਼ਾਰ,
ਚਲੋ 18 ਦੇ ਦਿਆਂਗੇ।
ਦਿਨ, ਕੋਈ ਗੱਲ ਨਹੀਂ।
17 ਦੀ ਕਰ ਦਿਓ।
ਉਹ
ਠੀਕ ਆ।
ਠੀਕ, 17 ਦੇ, 18 ਦੇ।
ਤੇ ਅੱਗੇ ਸੂਈ ਆ ਗਈ ਗਾਂ ਹਨਾ, ਵੈੜ ਬਿਲਕੁਲ ਤਾਜੀ ਸੂਈ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕੱਲ੍ਹ ਸੂਈ ਤਾਜੀ ਮੱਛੀ।
ਵੱਛੀ ਤੇ ਬੱਚਾ? ਵੱਛੀ ਆ ਗਈ ਹਨਾ, ਵੱਛੀ ਬੜੀ ਪਿਆਰੀ ਦਿੱਤੀ ਆ।
ਹਾਂਜੀ ਹਾਂਜੀ ਹਾਂਜੀ।
ਵਾਹ ਵਾਹ। ਤੇ ਆਪ ਵੀ ਵੱਛੀ ਹਨਾ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਹੋਊਗੀ ਆਪ?
ਇਹ ਪਹਿਲਾ ਕਿਲੋ, ਦੂਜਾ ਕਿਲੋ।
ਅੱਛਾ, ਪਹਿਲਾ ਹੀ ਹੋਊਗੀ, ਪਲੂਣ ਹੀ ਹੋਊਗੀ, ਪਹਿਲਾ ਹੀ ਹੋਊਗੀ।
ਅਜੇ ਪਹਿਲਾ ਹੀ ਪਹਿਲਾ, ਚਾਰ, ਹਾਂ, ਚਾਰ ਦੰਦ ਦੀ ਚੌਕੀ ਆ।
ਖੁੱਲ ਗਏ, ਤੋਰਾ ਤਰਾ ਕਰਵਾਈਏ ਚੈੱਕ।
ਹਾਂਜੀ ਹਾਂਜੀ।
ਸੱਜਣੋ ਪਹਿਲਾ ਸੂਆ ਹੀ ਆ, ਪਲੂਣ ਆ, 4 ਦੰਦ ਆ, ਕੱਦ ਕਾਠ ਫੁੱਲ ਵੱਡਾ ਏ। ਤੇ ਭਲਾ ਭਲਾ ਥੋੜੀਆਂ ਵਧੀਆ ਪਾਈ ਫਿਰਦੀ ਕਰਮਾਂ ਵਾਲੀ, ਬਾਕੀ ਚੰਗੀ ਆ, ਵੱਡੇ ਢਾਂਚੇ ਦੀ ਆ।
ਤਾਜੀ ਸੂਈ, ਰਾਤੀ ਸੂਈ ਆ?
ਹਾਂਜੀ ਹਾਂਜੀ, ਰਾਤੀ।
ਠੀਕ ਆ, ਚੱਲ ਠੀਕ। ਲਿਆਓ, ਮੋੜ ਲਿਆਓ। ਹਾਂ।
ਆ ਸੋਚੋ ਸੋਚੋ ਨਹੀਂ ਆਏ ਠੰਡੇ ਜਾਂ ਸਵੇਰੇ ਧੁੱਪ ਆਏ ਠੰਡੇ।
ਲਓ ਜੀ, ਥਣ ਬੜਾ ਪਿਆਰਾ ਲੱਗਾ ਸੱਜਣੋ।
ਹਾਂ।
ਤੇ ਬਾਈ ਜੀ ਦੀ ਕੀਮਤ ਕੀ ਰਹਿ ਗਈ?
ਉਹ ਦੁੱਧ ਨੂੰ ਦਿਨੇ ਪੂਰੇ ਆਪਦੇ ਕੰਮ ਨੂੰ ਦੁੱਧ ਜਿਹੜਾ ਝੱਟ ਕੇ ਲਿਆਉਣਾ ਪੈਂਦਾ ਇਹਦਾ ਥੋੜਾ ਬਹੁਤਾ ਸਾਹ।
ਕੀਮਤ ਇਹਦੀ ਆ ਜੀ, ਰਾਤੀ ਦਾ ਆਪਾਂ ਇਹ 16 ਚੋਇਆ ਤਕਰੀਬਨ ਥੱਲਿਓਂ 8-10 ਲੀਟਰ ਆਪਾਂ ਬੋਲਾ ਚੋਇਆ ਵਾ।
ਹਾਂ,
ਤੇ ਬਾਕੀ ਸਾਰੀ ਖਾਲੀ ਨਹੀਂ ਕੀਤੀ।
ਤੋ ਇਹ ਜਿਹੜਾ ਇਹ ਵੇਲੇ ਜਦੋਂ ਮੈਂ ਨਹੀਂ ਚੱਲਾਂਗੇ।
8-10 ਕਿਲੋ ਹੀ ਬੌਲਾ ਦੇਣਾ ਅਜੇ ਤੇ ਨੇ, ਅਜੇ ਤੇ ਪੁੜੇ ਨਹੀਂ ਸਿੱਧੀ ਨਹੀਂ ਹੋਈ ਤੇ।
ਹਾਂਜੀ ਹਾਂਜੀ, ਬੋਲਾ ਹੀ ਆ। ਹਾਂਜੀ ਹਾਂਜੀ, ਇਹ ਅਜੇ ਪੂਰੀ ਖਾਲੀ ਨਹੀਂ ਕੀਤੀ ਆਪਾਂ।
ਹਾਂ,
ਆਪਾਂ ਉਹਦਾ ਹੱਥ ਨੂੰ ਫੜੇ ਜਿਹੜੇ ਉੱਠ ਕੇ ਆਏ, ਆਹੋ ਸਰ
ਤੇ ਕਿੰਨੇ ਦੀ ਦੇ ਦੇਣੀ ਆ?
ਆਪਾਂ ਦੇ ਦਿਆਂਗੇ 65 ਦੀ ਦੇ ਦਿਆਂਗੇ।
ਜੂਗਾ ਜੇ ਕਰੇ ਸਾਰੀ ਜਾਊਗਾ।
65 ਦੀ?
ਹਾਂਜੀ ਹਾਂਜੀ,
65,000 ਚੋਂ ਪਿਆਰ ਮੁਹੱਬਤ ਹੋ ਜੂ।
ਔਰ ਇਹ ਦਸ ਦਸ
ਕਰ ਦਾਂਗੇ ਮਾਨ ਤਾਨ,
ਕਿੰਨਾ?
ਗੱਲ ਲੱਗਣ ਡਏ, ਅਗਲੇ ਗਾੜੀਆਂ ਪਾਣ ਡਏ ਕੰਮ ਬਣਾ ਡਏ।
2000 ਕਰ ਦਿਆਂਗੇ।
60 ਦੀ ਨਾ ਕਰ ਦਈਏ?
ਨਹੀਂ, ਧੱਕਾ ਛੱਡ ਦੇ,
ਜਾਣ ਦਈਏ, ਜਾਣ ਦਈਏ 60 ਦੀ, ਹਨਾ?
ਦੇ ਦਿਆਂਗੇ, ਦੇ ਦਿਆਂਗੇ।
ਆਹ ਤੇ ਫੇਰ
ਲਓ ਜੀ ਸੱਜਣੋ, 60,000 ਦੀ ਪਿਆਰ ਮੁਹੱਬਤ ਜਿਹੜੀ ਹੋ ਗਏ।
ਹਾਂਜੀ ਹਾਂਜੀ,
ਇੱਧਰ ਪਿੱਛੇ ਹੋ ਜਾਓ ਮਾੜਾ ਜਿਹਾ, ਪਿੱਛੇ ਹੋ ਕੇ ਦੱਸੋ। 60,000 ਦੇ ਵਿੱਚ ਜਿਹੜੀ ਐਨੂੰ ਕਰ ਦੋ ਫੇਸ ਕੁਆਲਿਟੀ, 60,000 ਦੇ ਵਿੱਚ ਜਿਹੜਾ ਦੇ
ਆ ਲੈ।
ਆ ਯਾਰ ਬੰਦੇ ਨੇ ਕਰਨੀ ਗੱਲ ਪੱਕੀ ਆ।
ਲੈ ਜਾਂਦਾ ਹੋ ਜਾਊਗਾ। ਵੈੜ ਚੰਗੀ ਆ, ਬਾਕੀ ਖਾਲੀ ਨਹੀਂ ਕੀਤੀ ਅਜੇ, ਬੌਲਾ ਕੋਈ 8-10 ਕਿਲੋ ਚੋਇਆ।
ਅੰਦੇ ਅੰਦੇ ਦਿਲ ਕਿੱਥੋਂ ਤੱਕ ਆ?
ਤੇ ਮੈਂਹ ਜਿਹੜੀ ਆ ਗੱਭਣ ਆ ਬਿਲਕੁਲ। ਦੋਵੇਂ ਪਸ਼ੂ ਚੰਗੇ, ਆਪਣੀ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਰੱਬ ਰਾਖਾ।
ਤੇ ਹੁਣ ਕਿੱਥੇ ਕਰ?